ਵੇ ਹਾਂ ਕੀ ਕੀਤਾ ਈ? ਮੈਂ ਤਾਂ ਲੰਮੇ ਪਈ ਨੇ ਸੁਣਿਆ ਤੇ ਆਈ ਆ ਭੱਜ ਕੇ ਵੀ ਪਤਾ ਨਹੀਂ ਕੀ ਤੋੜਤਾ ਵਾ।
ਉਹ ਮੈਂ ਉਦੋਂ ਕੱਪ ਡਿੱਗ ਗਿਆ, ਮਾੜਾ ਜਿਹਾ ਹੱਥ ਲੱਗ ਗਿਆ ਸੀ ਇਹਨੂੰ।
ਹੱਥ ਕਿੱਦਾਂ ਲੱਗ ਗਿਆ ਸੀਗਾ? ਉਹ ਸਟੀਲ ਦੇ ਕੱਪ ਨੀ ਤੈਨੂੰ ਲੱਭੇ? ਅੰਨਾ ਹੈ ਤੂੰ?
ਮੇਰਾ ਜਾਣ ਕੇ ਹੱਥ ਨਹੀਂ ਵੱਜਿਆ।
ਜੀ ਕਹਿੰਦਾ ਚਪੇੜ ਮਾਰਾਂ ਤੇਰੇ ਬੂਥੇ ਦੇ ਵੱਟ। ਵੇ ਮੇਰੀ ਗੱਲ ਸੁਣ, ਤੇਰਾ ਢਿੱਡ ਭਰਦਾ ਹੀ ਨਹੀਂਗਾ। ਅਜੇ ਹੁਣ ਤੂੰ ਰੋਟੀਆਂ ਖਾਧੀਆਂ ਵਾ, ਫੇਰ ਰਸੋਈ ਦੇ ਵਿੱਚ ਆਣ ਕੇ ਵੜ ਗਿਆ। ਸਾਰਾ ਦਿਨ ਤੇਰਾ ਰਸੋਈ 'ਚ ਹੀ ਲੰਘਦਾ ਵਾ।
ਮੈਂ ਕਿਹੜਾ ਜਾਣ ਕੇ ਤੋੜੇ, ਤੁਸੀਂ ਤੇ ਐਵੇਂ ਡੇ ਬੋਲਣ।
ਇਹਨੂੰ ਹੱਥ ਕਿਉਂ ਲਾਇਆ ਸੀ? ਦੋ ਹਜ਼ਾਰ ਦਾ ਸੈੱਟ ਹੀ ਪੂਰੇ ਦੋ ਹਜ਼ਾਰ ਦਾ, ਜਿਹੜਾ ਕੁੱਤਿਆਂ ਗਵਾਉਣੇ ਕਰਤਾ ਹੁਣ ਤੂੰ। ਨਹੀਂ ਆਪਣੇ ਪਿੰਡ ਇਹਨਾਂ ਕੱਪਾਂ 'ਚ ਚਾਹ ਪਾਣੀ ਪੀਂਦੇ ਹੁੰਦੇ ਜੇ? ਉੱਥੇ ਤੇ ਨਖੱਤੇ ਡੰਡੀਆਂ ਟੁੱਟੀਆਂ ਹੁੰਦੀਆਂ ਸਟੀਲ ਦੇ ਕੱਪਾਂ ਦੀਆਂ ਵੀ ਇੱਥੇ ਚਾਹ ਪੀਂਦੇ ਜੇ। ਜੇ ਦੋ ਦਿਨ ਰਹਿਣਾ ਨਾ ਤੇ ਬੰਦਿਆਂ ਵਾਂਗੂ ਰਹੋ, ਮੈਨੂੰ ਰਸੋਈ 'ਚ ਨਹੀਂ ਲੱਭਣਾ ਚਾਹੀਦਾ। ਜਿਹੜੀ ਚੀਜ਼ ਚਾਹੀਦੀ ਹੈ ਨਾ, ਆ ਲੋਬੀ 'ਚ ਬਹਿ ਕੇ ਖਾਇਆ ਕਰ।
ਰਮਨ, ਕੀ ਰੌਲਾ ਪਾਇਆ ਤੂੰ?
ਹੈਗੀ ਆ।
ਬਾਹਰ ਸੜਕ ਤੱਕ ਤੇਰਾ ਰੌਲਾ ਜਾਣ ਡਿਆ, ਕੀ ਹੋ ਗਿਆ?
ਰੌਲਾ ਕੀ ਪਾਇਆ ਵਾ ਮੈਂ? ਆ ਕੱਪ ਤੋੜਤੇ ਆ।
ਤੇ ਫਿਰ ਆਖਰ ਆ ਗਈ ਆ।
ਆਖਰ ਕਿਉਂ ਨਹੀਂ ਆ ਗਈ? ਦੋ ਹਜ਼ਾਰ ਦਾ ਸੈੱਟ ਵਾ ਜਿਹੜਾ ਖਰਾਬ ਕਰਤਾ ਇਹਨੇ।
ਕੋਈ ਗੱਲ ਨਹੀਂ ਆ, ਕੱਪ ਦੇ ਕੇ ਟੁੱਟਾ ਤੇ ਤੂੰ ਬਾਹਰ ਸੜਕ ਤੱਕ ਤੇਰਾ ਰੌਲਾ ਜਾਣ ਡਿਆ।
ਆਹੋ ਤੇ ਤੁਹਾਡੀਆਂ ਗੱਲਾਂ ਮਾੜੀਆਂ ਵਾ, ਉਹਨਾਂ ਨੂੰ ਭੂਏ ਚੜਾਈ ਜਾਓ। ਗਲਤੀ ਤੋਂ ਨਿਆਣੇ ਨੂੰ ਕਿਉਂ ਨਾ ਵੀ ਤੂੰ ਗਲਤ ਵਾ।
ਨਹੀਂ ਤੇ ਜੇ ਉਹ ਛੁੱਟੀਆਂ ਕੱਟਣ ਆ ਗਏ ਤੇ ਆਖਰ ਆ ਗਈ ਆ।
ਭੁੱਖੇ ਨੰਗੇ ਜੇ ਝੋਲਾ ਚੁੱਕ ਕੇ ਤੇ ਇੱਧਰ ਨੂੰ ਆ ਜਾਂਦੇ ਆ।
ਆ ਹੱਥ ਜੋੜਨੀ ਤੁਹਾਡੇ ਗਾੜੀ ਮੈਂ।
ਨਹੀਂ ਜਾ, ਨਹੀਂ ਜਾ, ਫੱਫੇ ਕੁੱਟਣੀਏ। ਇਹੋ ਕੰਮ ਤੇ ਤੂੰ ਚਾਹੁੰਦੀ ਸੀ ਵੀ ਇਹ ਕੰਮ ਕਰਾਂ ਮੈਂ।
ਫੇਰ ਰੌਲਾ ਪਾਈ ਜਾਣੀ ਤੂੰ।
ਨਾ ਜੀ ਨਾ।
ਪਾਉਣਾ ਨਹੀਂ ਰੌਲਾ। ਬੈਠੀ ਆਣ ਕੇ ਉਦਣ ਦੀ ਪਵਾੜਾ ਇਹੋ ਪਾਉਣਾ ਸਾਡੇ ਘਰ ਵਿੱਚ, ਤਾਂ ਹੀ ਬੈਠੀ ਸੀ। ਇਹਨੇ ਸਿਰ ਪੜਵਾਉਣਾ ਜੇ ਕਿਸੇ ਨਾ ਕਿਸੇ ਦਾ ਇੱਥੇ।
ਆ ਮੈਂ ਹੱਥ ਜੋੜਨੀ ਤੁਹਾਡੇ ਗਾੜੀ, ਨਾ ਕਰੋ ਏਦਾਂ, ਮੈਂ ਚੱਲ ਜਾਨੀ ਆ।
ਚਲਾ ਮੇਰਾ ਪੁੱਤ, ਤੂੰ ਆ ਜਾ। ਬੋਲਣੋਂ ਹਟਦੀ ਨਹੀਂ ਆ, ਹਟਦੀ ਨਹੀਂ ਆ।
ਜਾ ਜਾ, ਚੱਲ ਜਾ ਇੱਥੋਂ। ਤੁਹਾਡਾ ਹੀ ਸਾਰਾ ਪਵਾੜਾ ਵਾ, ਛੁੱਟੀਆਂ ਕੱਟਣ ਆਈ ਐ ਇੱਥੇ, ਚੀਜ਼ ਕੋਈ ਰਹਿਣ ਹੀ ਨਹੀਂ ਦੇਣੀ। ਹੱਦ ਵਾਲੀ ਗੱਲ ਵਾ। ਨਾ ਇਹਦੀ ਗੱਲ ਵੇਖ ਕਿੱਦਾਂ ਹੱਥ ਚੁੱਕਣ ਡਿਆ ਵਾ ਮੇਰੇ ਤੇ। ਅੱਗੋਂ ਨਾ ਪਿੱਛੋਂ ਕਿਤੇ ਮਾੜੀ ਚੰਗੀ ਗੱਲ ਨਾ। ਅੱਜ ਭੈਣ ਦਾ ਕਰਕੇ ਨਾ ਹੱਥ ਚੁੱਕੂਗਾ, ਕੋਈ ਗੱਲ ਨਹੀਂ। ਇਹਨਾਂ ਦਾ ਤਾਂ ਨਾ ਡੰਡਾ ਡੇਰਾ ਮੈਂ ਚੁਕਾਉਂਦੀ ਆ ਹੁਣ ਇੱਥੋਂ।
ਪੁੱਤ ਕੋਈ ਗੱਲ ਨਹੀਂ, ਮੈਂ ਤੇ ਪੁੱਤ ਤੈਨੂੰ ਕਹਿੰਦੀ ਸੀ ਨਾ ਵੀ ਨਹੀਂ ਜਾਣਾ, ਪਰ ਤੂੰ ਨਹੀਂ ਮੰਨਿਆ। ਤੂੰ ਵੀ ਪੂਰੀ ਜਿੱਦ ਕੀਤੀ ਵੀ ਨਹੀਂ ਮੰਮੀ, ਨਾਨਕੇ ਜਾਣਾ ਹੀ ਜਾਣਾ ਵਾ।
ਮੈਨੂੰ ਕੀ ਪਤਾ ਇਦਾਂ ਦਾ ਕੰਮ ਹੋਣਾ।
ਪੁੱਤ ਮੈਨੂੰ ਤੇ ਪਤਾ ਸੀ ਨਾ ਪੁੱਤ, ਨਾਨੇ ਨਾਨੀਆਂ ਨਾਲ ਹੁੰਦੀਆਂ ਨਾਨਕੇ ਹੈਂ, ਤੇ ਮਾਮੀਆਂ ਕਈ ਚੰਗੀਆਂ ਵੀ ਹੁੰਦੀਆਂ ਵਾ, ਸਾਰੀਆਂ ਮਾਮੀਆਂ ਇੱਕੋ ਜਿਹੀ ਨਹੀਂ ਹੁੰਦੀਆਂ। ਪਰ ਮੈਂ ਤਾਂ ਸੋਚਿਆ ਸੀਗਾ
ਕਾਸ਼ ਕਿਤੇ ਨਾਨਾ ਨਾਨੀ ਹੁੰਦੇ ਨਾ, ਐ ਵੇਲੇ ਆ ਇੱਥੋਂ ਤੱਕ ਕੰਮ ਨਹੀਂ ਪੁੱਜਣਾ ਮੰਮੀ।
ਪੁੱਤ, ਮੈਂ ਤਾਂ ਸੋਚਿਆ ਸੀ ਸ਼ਾਇਦ ਸੁਭਾਅ ਬਦਲ ਗਿਆ ਹੋਊਗਾ ਭਾਬੀ ਦਾ, ਪਰ ਮੈਨੂੰ ਕੀ ਪਤਾ ਸੀਗਾ ਵੀ ਬੱਚੇ ਨੂੰ ਵੀ ਨਹੀਂ ਬਖਸ਼ਦੀ ਏ। ਮੈਂ ਤੇ ਬੜੇ ਚਾਅ ਨਾਲ ਆਈ ਸੀਗੀ ਵੀ ਮੈਂ ਆਪਣੇ ਪੇਕੇ ਜਾਣਾ ਵਾ।
ਮੰਮੀ, ਅਸੀਂ ਨਾ ਕੱਲ ਚੱਲ ਜੀਏ।
ਹਾਂ ਪੁੱਤ, ਕੋਈ ਗੱਲ ਨਹੀਂ, ਤੇਰਾ ਪਿਓ ਵੀ ਘਰ ਇਕੱਲਾ ਵਾ ਨਾ, ਆਪਣੇ ਘਰ ਇੱਜ਼ਤ ਦੀ ਰੋਟੀ ਤੇ ਖਾਂਦੇ ਆ ਨਾ ਆਪਾਂ, ਕਮ ਸੇ ਕਮ ਸਾਡੀ ਬੇਇੱਜ਼ਤੀ ਤੇ ਨਹੀਂ ਹੁੰਦੀ। ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਵਾ।
ਬੜੀਆਂ ਹੀ ਗੱਲਾਂ ਕੀਤੀਆਂ ਮੈਂ ਬਹੁਤੀਆਂ ਜ਼ਿਆਦੀਆਂ ਕਦੀ ਚੱਲ ਨਹੀਂ ਹੁਣ ਨਹੀਂ ਹੁਣ ਨਹੀਂ ਹੁਣ ਨਹੀਂ, ਅੱਜ ਤੇ ਹੱਦੋਂ ਵੱਧ ਹੋ ਗਿਆ ਨਾ ਕੰਮ।
ਮੈਨੂੰ ਪਤਾ ਪੁੱਤ, ਤੇਰੀ ਉਦਣ ਵੀ ਬੇਇੱਜ਼ਤੀ ਕੀਤੀ ਸੀ ਨਾ ਤੇਰੀ ਮਾਮੀ ਦੇ ਅੰਦਰੋਂ, ਜਦੋਂ ਤੂੰ ਜਾ ਕੇ ਬਾਹਰ ਬਹਿ ਗਿਆ ਸੀ।
ਕੀ ਤੇ ਉਦੋਂ ਮੈਂ ਗੱਲ ਲੁਕਾਤੀ ਸੀ ਤੁਹਾਡੇ ਤੋਂ।
ਮੈਨੂੰ ਪਤਾ ਵਾ, ਪਰ ਮੈਂ ਇਹ ਸੋਚਿਆ ਵੀ ਚੱਲ ਕੋਈ ਨਹੀਂ, ਜੇ ਹੁਣ ਦੋ ਦਿਨ ਆਈ ਆ ਤੇ ਚੱਲ ਰਹਿ ਕੇ ਜਾਨੀ ਆ। ਫਿਰ ਵੇਖ ਲਾ ਬਿਮਾਰ ਹੋ ਗਈ, ਮੈਂ ਕਿੰਨਾ ਕਰਦੀ ਰਹੀ, ਇਹਨੇ ਫਿਰ ਵੀ ਨਹੀਂ ਸੋਚਿਆ।
ਮੰਮੀ ਬਿਮਾਰ ਨਹੀਂ ਹੋਈ ਮਾਮੀ, ਇਹਨੇ ਬਹਾਨਾ ਹੀ ਲੱਭਿਆ ਸੀ ਕਿ ਕੋਈ ਕੰਮ ਕਰਾਉਂਗੀ ਤੇ ਆ ਕੇ ਰੋਟੀ ਪਾਣੀ ਖਾਂਦੀ ਖਾਂਦੇ ਆ ਤੇ ਇਹਨਾਂ ਕੋਲ ਕੰਮ ਕਰਾਉਣੀ ਆ।
ਚੱਲ ਪੁੱਤ, ਮੈਂ ਤੇ ਇਹ ਸੋਚਿਆ ਮੇਰੇ ਪੇਕਿਆਂ ਦਾ ਘਰ ਵਾ ਤੇ ਜੇ ਮੈਂ ਕਰ ਵੀ ਲਵਾਂਗੀ ਤੇ ਕੀ ਆਖਰ ਆ ਚੱਲੀ ਆ। ਮੈਨੂੰ ਕੀ ਪਤਾ ਸੀਗਾ ਵੀ ਇਹਦੇ ਦਿਲ ਵਿੱਚ ਇੰਨੀ ਮਾੜੀ ਨੀਤ ਵਾ ਇਹਦੀ।
ਮੈਨੂੰ ਬੜੀਆਂ ਗੱਲਾਂ ਕੀਤੀਆਂ, ਦੋ ਹਜ਼ਾਰ ਦਾ ਸੈੱਟ ਤੋੜਤਾ, ਸਾਰਾ ਕਰਤਾ ਕਰਤਾ ਇਹ, ਫਿਰ ਕੀ ਹੋ ਗਿਆ ਜੇ ਟੁੱਟ ਗਿਆ ਸੀ ਤੇ?
ਚੱਲ ਕੋਈ ਨਹੀਂ ਪੁੱਤ, ਮੇਰੀ ਗੱਲ ਸੁਣ, ਸਾਡੇ ਘਰ ਬਾਬੇ ਨੇ ਸਭ ਕੁਝ ਦਿੱਤਾ ਵਾ। ਚੱਲ ਜੇ ਦੋ ਦੋ ਹਜ਼ਾਰ ਦੇ ਸੈੱਟ ਨਹੀਂ ਸਾਡੇ ਕੋਲ ਹੈਗੇ, ਆਪਣੇ ਘਰ ਇੱਜ਼ਤ ਦੀ ਰੋਟੀ ਤਾਂ ਆਪਾਂ ਖਾਂਦੇ ਆ ਨਾ, ਟੌਰ ਨਾਲ ਆਪਣੇ ਘਰ ਰਹਿੰਦੇ ਆ, ਜਿੱਥੇ ਜੀ ਕਰਦਾ ਲੰਮੇ ਪੈਂਦੇ, ਜਿੱਥੇ ਜੀ ਕਰਦਾ ਜਾਂਦੇ ਆ, ਇੰਨੀ ਬੇਇੱਜ਼ਤੀ ਤੇ ਨਹੀਂ ਨਾ ਹੁੰਦੀ। ਚੱਲ ਪੁੱਤ, ਮੈਂ ਕੱਪੜੇ ਪਾਉਣੀ ਆ ਤੇ ਤੂੰ ਵੀ ਹੋ ਜਾ ਤਿਆਰ।
ਤੁਸੀਂ ਨਾ ਕੱਪੜੇ ਪਾਓ ਤੇ ਸੈਰਸ ਵੀ ਤੇ ਮਾਮਾ ਜੀ ਨਾਲ ਹੋਣ ਲੱਗੇ ਤੇ ਅਸੀਂ ਚੱਲ ਜੀਏ, ਇਹਨਾਂ ਨੇ ਸਾਨੂੰ ਫੇਰ ਰੋਕਣਾ ਕਿ ਤੁਸੀਂ ਰਹਿ ਪਓ।
ਮਾਮੇ ਨੂੰ ਤਾਂ ਸਾਰਾ ਪਤਾ ਲੱਗ ਗਿਆ ਵਾ ਤੇ ਸੈਰਸ ਨੂੰ ਨਹੀਂ ਲੱਗਾ ਅਜੇ। ਕੋਈ ਗੱਲ ਨਹੀਂ, ਮੈਂ ਹੁੰਨੀ ਆ ਤਿਆਰ ਤੇ ਨਾਲੇ ਕੱਪੜੇ ਪਾ ਲਾਂ ਮੈਂ। ਰੋਈ ਨਾ ਮੇਰਾ ਪੁੱਤ, ਤੇ ਆਪਣੇ ਪਿਓ ਨੂੰ ਜਾ ਕੇ ਕੁਛ ਨਾ ਦੱਸੀ।
ਨਹੀਂ ਨਹੀਂ, ਮੈਂ ਨਹੀਂ ਦੱਸਦਾ।
ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਨਾ, ਉਹਨੇ ਸਾਨੂੰ ਗੁੱਸੇ ਹੋਣਾ ਵੀ ਤੁਸੀਂ ਕਿਉਂ ਗਏ ਸੀਗੇ, ਤੁਸੀਂ ਵਾਧੂ ਸੀਗੇ।
ਅਸੀਂ ਤੇ ਤਾਂ ਗਏ ਸੀ, ਮੈਂ ਚਲੋ ਰਹਿ ਕੇ ਆਉਂਦੇ ਆ, ਸਾਰਿਆਂ ਦੇ ਗਏ ਸੀ, ਮੇਰੇ ਯਾਰ ਦੋਸਤ ਦੇ ਆਪਣੇ ਨਾਨਕੇ ਗਏ ਸੀਗੇ।
ਮੈਨੂੰ ਪਤਾ ਪੁੱਤ, ਮੈਨੂੰ ਪਤਾ ਵਾ, ਰੀਝ ਤੇ ਆਉਂਦੀ ਆ ਨਾ ਨਾਨਕੇ ਜਾਣ ਦੀ। ਚੱਲ ਕੋਈ ਗੱਲ ਨਹੀਂ।
ਪਰ ਉੱਦਾਂ ਇੱਕ ਗੱਲ ਵਾ, ਨਾਨੇ ਨਾਨੀਆਂ ਦੇ ਸਿਰ ਤੇ ਹੀ ਹੁੰਦੇ ਨਾਨਕੇ।
ਨਹੀਂ ਪੁੱਤ, ਮਾਮੇ ਮਾਮੀਆਂ ਵੀ ਬੜੇ ਚੰਗੇ ਹੁੰਦੇ। ਤੇਰਾ ਮਾਮਾ ਵੇਖਾ ਕਿੰਨਾ ਚੰਗਾ ਵਾ, ਭਰਾ ਵੇਖਾ ਤੇਰਾ ਕਿੰਨਾ ਚੰਗਾ ਵਾ, ਤੇ ਹੁਣ ਮਾਮੀ ਦਾ ਸੁਭਾਅ ਇਦਾਂ ਦਾ, ਪਤਾ ਨਹੀਂ ਕਿਉਂ ਉਹਦਾ ਸੁਭਾਅ ਇਦਾਂ ਦਾ ਵਾ।
ਚਲੋ ਛੱਡੋ ਗੱਲਾਂ ਨੂੰ, ਤੁਸੀਂ ਨਾ ਕੱਪੜੇ ਪਾਓ।
ਚੱਲ ਠੀਕ ਆ ਪੁੱਤ, ਮੈਂ ਕਰਨੀ ਆ।
ਹਾਂਜੀ।
ਆ ਜਾ ਤੂੰ ਵੀ।
ਆ ਗਿਆ ਮੈਂ।
ਭੂਆ ਜੀ, ਆਹ ਕੰਮ ਕਰਨੇ ਤੁਸੀਂ?
ਨਹੀਂ ਪੁੱਤ, ਜਾ ਲੈਂਦੇ ਸਾਨੂੰ।
ਨਹੀਂ ਨਹੀਂ, ਮੈਂ ਤੁਹਾਨੂੰ ਨਹੀਂ ਜਾਣ ਦੇਣਾ।
ਨਹੀਂ ਪੁੱਤ, ਹੁਣ ਨਹੀਂ ਮੈਂ ਖਲੋਣਾ ਇੱਥੇ।
ਐਵੇਂ ਇਹ ਏਡਾ ਵਧੀਆ ਸਾਡਾ ਰਿਸ਼ਤਾ ਤੇ ਇਹ ਕਿਹੜੀ ਗੱਲੋਂ ਤੁਸੀਂ ਇਹ ਕੰਮ ਕਰਨੇ ਹੈ?
ਪੁੱਤ, ਰਿਸ਼ਤਾ ਕਾਹਦਾ ਰਹਿ ਗਿਆ ਵਾ? ਇੰਨੀ ਬੇਇੱਜ਼ਤੀ ਹੋਈ। ਚੱਲ ਜੇ ਗਲਤੀ ਹੋ ਹੀ ਗਈ ਉਹਦੇ ਕੋਲ, ਮੈਂ ਮੰਨਨੀ ਆ, ਅਸੀਂ ਨਹੀਂ ਇੰਨੀਆਂ ਮਹਿੰਗੀਆਂ ਚੀਜ਼ਾਂ ਵੇਖੀਆਂ, ਪਰ ਇੰਨੀਆਂ ਗੱਲਾਂ ਪੁੱਤ, ਅਸੀਂ ਜਿਤਨਾ ਆਪਣੇ ਘਰ ਰੋਟੀ ਖਾਂਦੇ ਆ।
ਉਹ ਭੂਆ, ਮੰਮੀ ਦਾ ਸੁਭਾਅ ਹੀ ਏਦਾਂ ਦਾ, ਹੁਣ ਕੀ ਕਰੀਏ ਅਸੀਂ, ਕਿਤੇ ਕਿੱਥੇ ਚੱਲ ਜਾਈਏ?
ਪੁੱਤ, ਇੰਨੀ ਬੇਇੱਜ਼ਤੀ ਨਹੀਂ ਕਰਦਾ ਕੋਈ ਵੀ।
ਅਸੀਂ ਤੇ ਵੀਹ ਵਾਰੀ ਸਮਝਾਉਂਦੇ ਆ ਵੀ ਏਦਾਂ ਨਾ ਕਰਿਆ ਕਰੋ, ਛੇ ਛਮਾਈ ਹੁੰਦੇ ਕਿਤੇ ਹੈ।
ਮੇਰੀ ਮਾਂ ਹੁੰਦੀ ਤੇ ਅੱਜ ਆਹ ਦਿਨ ਨਾ ਸਾਨੂੰ ਵੇਖਣਾ ਪੈਂਦਾ, ਠੀਕ ਵਾ ਨਾ? ਕਿੰਨੀ ਬੇਇੱਜ਼ਤੀ ਕੀਤੀ ਸਾਡੀ।
ਭੂਆ ਹੁਣ ਅਸੀਂ ਕੀ ਕਰ ਸਕਦੇ? ਮੈਂ ਵੇਖ ਮਾਫੀ ਮੰਗਦੇ ਕੋ ਹੱਥ ਜੋੜ ਕੇ, ਇਹ ਕੰਮ ਨਾ ਕਰ ਭੂਆ ਸਾਡੇ ਘਰ ਵੇਖ ਲਾ।
ਨਹੀਂ ਪੁੱਤ, ਸਾਨੂੰ ਜਾ ਲੈਣ ਦੇ।
ਨਹੀਂ ਨਹੀਂ, ਤੁਸੀਂ ਜਾਣਾ ਨਹੀਂਗਾ, ਮੇਰੀ ਗੱਲ ਸੁਣੋ, ਮੇਰੇ ਤੇ ਪਿਓ ਵੱਲ ਤੇ ਵੇਖ ਹੀ ਆ। ਭੂਆ ਕੀ ਹੋ ਗਿਆ ਤੈਨੂੰ ਹੈ?
ਮੈਂ ਤੁਹਾਡੇ ਵੱਲ ਤੇ ਪੁੱਤ ਵੇਖ ਕੇ ਤਾਂ ਹੀ ਤੇ ਆਈ ਸੀਗੀ, ਤੇ ਮੈਨੂੰ ਕੀ ਪਤਾ ਸੀਗਾ ਵੀ ਇੱਥੇ ਆਉਣ ਦਾ ਮੇਰੇ ਬੱਚੇ ਨੂੰ ਇੰਨੀ ਬੇਇੱਜ਼ਤੀ ਕਰਾਉਣੀ ਪਊਗੀ। ਉਹ ਤੇ ਵਿਚਾਰਾ ਚਾਅ ਨਾਲ ਆਇਆ ਸੀਗਾ ਵੀ ਮੈਂ ਨਾਨਕੇ ਜਾਣਾ ਵਾ ਮੰਮੀ, ਤੇ ਮੈਂ ਜਾਵਾਂ ਵੀ ਕਿੱਥੇ ਪੁੱਤ? ਧੀਆਂ ਨੂੰ ਤਾਂ ਆਪਣੇ ਪੇਕਿਆਂ ਦੀ ਆਸ ਹੁੰਦੀ ਆ, ਤੇ ਆ ਜਾ ਕੇ ਤੇ ਆਪਣੇ ਪੇਕਿਆਂ ਦੇ ਘਰ ਹੀ ਆਉਣਾ ਹੁੰਦਾ ਵਾ।
ਚੱਲ ਭੂਆ ਤੂੰ ਰੋ ਨਾ, ਮੇਰੀ ਗੱਲ ਸੁਣ, ਹੁਣ ਜਾਣਾ ਜੁਣਾ ਕਿਤੇ ਨਹੀਂਗਾ, ਠੀਕ ਆ ਨਾ? ਤੇ ਮੈਂ ਮੰਮੀ ਜਾ ਕੇ ਜਰਾ ਚੰਗੀ ਤਰ੍ਹਾਂ ਸਮਝਾਉਣਾ ਵਾ ਹੈ।
ਨਹੀਂ ਨਹੀਂ ਪੁੱਤ, ਆਪਣੇ ਘਰ ਕਪੱਤ ਨਾ ਪਾਇਓ।
ਨਹੀਂ ਨਹੀਂ, ਕਪੱਤ ਕਪੂਤ ਜਿਹੜਾ ਪੈਣਾ ਉਹ ਤੇ ਪੈਣਾ ਵਾ, ਤੁਸੀਂ ਨਹੀਂ ਕਿਤੇ ਜਾਣਾ, ਠੀਕ ਆ, ਦੋਵੇਂ ਜਣਿਆਂ ਨੇ।
ਨਹੀਂ ਪੁੱਤ, ਮੇਰੀ ਗੱਲ ਸੁਣ, ਜੋ ਹੋ ਗਿਆ ਨਾ ਬਹੁਤ ਸੋਹਣਾ ਹੋ ਗਿਆ ਵਾ, ਸਾਨੂੰ ਜਾ ਲੈਂਦੇ ਹੁਣ।
ਨਹੀਂ, ਮੇਰੀ ਗੱਲ ਸੁਣੋ, ਅਸੀਂ ਤੁਹਾਨੂੰ ਦੋਵਾਂ ਅਸੀਂ ਤੁਹਾਡੇ ਨਾਲ ਮਿਲਦੇ ਵਰਤਦੇ, ਹੋਰ ਸਾਡੇ ਕੋਲ ਕੌਣ ਆਉਂਦਾ?
ਪੁੱਤ ਵੇਖ ਮੇਰੀ ਗੱਲ ਸੁਣ, ਧੀਆਂ ਵਾਸਤੇ ਉਹਦੇ ਪੇਕੇ ਸਭ ਕੁਝ ਹੁੰਦੇ ਆ।
ਉਹੀ ਤੇ ਗੱਲ ਵਾ।
ਮਾਂ ਪਿਓ ਤੋਂ ਬਾਅਦ ਨਾ ਅਸਲੀ ਮਾਂ ਪਿਓ ਜਿਹੜੇ ਆ ਭਰਾ ਭਰਜਾਈ ਹੁੰਦੇ ਆ, ਤੇ ਪੁੱਤ ਜਦੋਂ ਭਰਜਾਈਆਂ ਇਦਾਂ ਕਰਨ ਲੱਗ ਪੈਣ ਨਾ ਤੇ ਫਿਰ ਕੋਈ ਹੱਜ ਨਹੀਂ ਰਹਿ ਜਾਂਦਾ ਪੇਕੇ ਆਉਣ ਦਾ, ਠੀਕ ਵਾ ਨਾ? ਮੈਂ ਤੇ ਬੜੇ ਮਾਣ ਨਾਲ ਆਉਂਦੀ ਸੀ।
ਚੱਲ ਭੂਆ ਤੂੰ ਸਾਡੇ ਵੱਲ ਵੇਖ, ਤੂੰ ਉਹਨੂੰ ਛੱਡ ਪਰਾਂ ਮੰਮੀ ਨੂੰ।
ਨਹੀਂ ਪੁੱਤ, ਇਹ ਤਾਂ ਗੱਲ ਨਹੀਂ ਬਣਦੀ।
ਚੱਲ ਰੋ ਤਾਂ ਨਾ, ਕੁਛ ਨਹੀਂ ਹੋਇਆ, ਕੋਈ ਗੱਲ ਨਹੀਂ ਕਿ ਮੈਂ ਸਮਝਾਉਂਗਾ ਮੰਮੀ ਨੂੰ ਤਾਂ ਨਾ ਕਰਿਆ ਕਰ। ਤੇ ਭੂਆ ਰੋਣ ਨਾਲ ਕੀ ਹੱਲ ਹੋਇਆ ਕਿਸੇ ਗੱਲ ਦਾ?
ਜਿੰਨੇ ਚਾਅ ਦੇ ਨਾਲ ਮੁੰਡਾ ਆਇਆ ਸੀ ਨਾ, ਉਹਦਾ ਤੇ ਵਿਚਾਰੇ ਦਾ ਚਾਅ ਹੀ ਟੁੱਟ ਗਿਆ ਸਾਰਾ। ਵੇਖ ਕਿੱਦਾਂ ਰੋਣ ਡਿਆ ਅੰਦਰ ਜਾ ਕੇ, ਹਾਲਤ ਤੇ ਵੇਖ ਉਹਦੀ ਜਾ ਕੇ ਤੂੰ।
ਭੂਆ ਹੁਣ ਵੇਲਾ ਤੇ ਨੀਗਾ ਵਾਪਸ ਲਿਆ ਸਕਦਾ ਮੈਂ, ਪਰ ਇਹ ਆ ਵੀ ਹੁਣ ਚਲੋ ਕੋਈ ਨਹੀਂ, ਅੱਗੇ ਤੋਂ ਸੁਧਾਰ ਹੋ ਜਾਊਗਾ ਕਿਸੇ ਗੱਲ ਦਾ। ਹੁਣ ਸਾਡਾ ਭੂਆ ਭਤੀਜ ਦਾ ਰਿਸ਼ਤਾ ਵਾ, ਏਡਾ ਵਧੀਆ ਰਿਸ਼ਤਾ ਵਾ ਹੈ, ਤੇ ਇਦਾਂ ਇਦਾਂ ਹੁਣ ਭੂਆ ਤੂੰ ਚੰਗੀ ਲੱਗਦੀ ਤੇ ਰੋਂਦੀ ਸਾਡੇ ਘਰ ਹੈ।
ਚੱਲ ਰਿਸ਼ਤਾ ਤੇ ਪੁੱਤ ਵਧੀਆ ਵਾ। ਮੇਰੀ ਗੱਲ ਸੁਣ ਪੁੱਤ, ਜਾਣਾ ਤੇ ਮੈਂ ਹੈ ਹੀ ਆ, ਅੱਜ ਵੀ ਜਾਣਾ ਤੇ ਕੱਲ ਵੀ ਜਾਣਾ, ਤੇ ਪੁੱਤ ਮੈਨੂੰ ਜਾ ਹੀ ਲੈਣ ਦੇ ਤੇ ਚੰਗੀ ਗੱਲ।
ਨਹੀਂ ਨਹੀਂ, ਤੁਸੀਂ ਨਹੀਂ ਗਾ ਜਾਣਾ ਦੋ ਦਿਨ ਕਿਤੇ ਵੀ, ਕੋਈ ਗੱਲ ਨਹੀਂ।
ਉੱਥੇ ਪੁੱਤਰ ਫੁੱਫੜੇ ਨਾਲ ਤੰਗ ਆ ਵਿਚਾਰਾ।
ਮੰਮੀ ਦੀ ਕੀ ਜ਼ਰੂਰਤ ਤੁਹਾਨੂੰ ਹੁਣ ਕੋਈ ਗੱਲ ਕਰਦੇ ਮੇਰੇ ਹੁੰਦਿਆਂ?
ਨਹੀਂ ਪੁੱਤ, ਮੇਰੇ ਸਾਹਮਣੇ ਹੁਣ ਨਾ ਕਿਸੇ ਨੂੰ ਕੁਛ ਕਵੀਂ। ਆ ਹੱਥ ਜੋੜੇ ਤੁਹਾਡੇ ਗਾੜੀ, ਆਪਣਾ ਘਰ ਵੇਖੋ ਤੁਸੀਂ ਤੇ ਮੈਨੂੰ ਜਾ ਲੈਣ ਦਿਓ।
ਉਹ ਨਾ ਨਾ ਭੂਆ, ਇਹ ਕੰਮ ਨਾ ਕਰਿਆ ਕਰ ਤੂੰ, ਕੋਈ ਗੱਲ ਨਹੀਂ। ਤੁਸੀਂ ਨਾ ਸੌਂ ਦੋਵੇਂ ਜਣੇ ਇੱਥੇ, ਤੇ ਮੈਂ ਜਰਾ ਮੰਮੀ ਨੂੰ ਦੱਸਦਾ ਵੀ ਕਿੱਦਾਂ ਕਿਸੇ ਨੂੰ ਗਲ ਪੈਂਦਾ ਕੀ ਕਰੀਦਾ ਵਾ।
ਤੂੰ ਮੰਮੀ ਨੂੰ ਕੁਛ ਨਹੀਂ ਕਹਿਣਾ, ਤੂੰ ਮੁੰਡੇ ਨੂੰ ਵੇਖ, ਉਹ ਰੋਣ ਡਿਆ ਸੀਗਾ।
ਆਹ ਤੇ ਹੋਇਆ ਹੋਇਆ ਕੀ ਸੀ?
ਕੁਛ ਨਹੀਂ ਪੁੱਤ, ਕੱਪ ਹੀ ਟੁੱਟ ਗਿਆ ਇੱਕ ਉਹਦੇ ਕੋ ਵਿਚਾਰੇ ਕੋ, ਤੇ ਉਹਦੀ ਬੇਇੱਜ਼ਤੀ ਬਹੁਤ ਕੀਤੀ ਉਹਨੇ।
ਹੈਂ,
ਏਦਾਂ ਦੇ ਕੋਈ ਘਰ 'ਚ ਨੌਕਰ ਰੱਖਿਆ ਹੋਵੇ ਨਾ, ਉਹਦੀ ਨੀ ਇੰਨੀ ਬੇਇੱਜ਼ਤੀ ਕੋਈ ਕਰਦਾ ਜਿੰਨੀ ਉਹਦੀ ਕੀਤੀ ਆ।
ਬੰਦਾ ਪੁੱਛੇ ਵੀ ਕੱਪ ਕਿਤੇ ਲੱਖਾਂ ਦਾ ਸੀ।
ਮੈਨੂੰ ਜੋ ਮਰਜ਼ੀ ਮੇਰੀ ਭਰਜਾਈ ਕਹਿ ਲੈਂਦੀ ਆ, ਮੈਂ ਜਰ ਲੈਂਦੀ ਆ, ਪਰ ਜਦੋਂ ਗੱਲ ਬੱਚਿਆਂ ਤੇ ਆਉਂਦੀ ਆ ਨਾ ਪੁੱਤ, ਫੇਰ ਨਹੀਂ ਜਰਿਆ ਜਾਂਦਾ।
ਆਹ ਭੂਆ ਗੱਲ ਤੇ ਤੇਰੀ ਸੱਚੀ। ਚੱਲ ਕੋਈ ਨਹੀਂ, ਮੈਂ ਨਾ ਜਾ ਕੇ ਮੰਮੀ ਨੂੰ ਸਮਝਾਉਣਾ ਯਾਰ ਚੰਗੀ ਤਰ੍ਹਾਂ ਹੀ ਅੱਜ।
ਤੂੰ ਮੰਮੀ ਨੂੰ ਨਾ ਸਮਝਾ, ਇੱਧਰ ਆ ਮੇਰਾ ਪੁੱਤ।
ਤੂੰ ਬਹਿ ਭੂਆ ਵੇਖੀ।
ਤੂੰ ਉਹਦੇ ਵੱਲ ਜਾਈ, ਉਹਦੇ ਵੀ ਠੀਕ ਨਹੀਂ, ਉਹ ਰੋਣ ਡਿਆ ਈ ਉਹ। ਕੀ ਦੱਸੂ ਉਹਦੇ ਪਿਓ ਨੂੰ ਜਾ ਕੇ ਵੀ ਭਰਜਾਈ ਨੇ ਇੰਨੀ ਬੇਇੱਜ਼ਤੀ ਕਰਕੇ ਕੱਢਿਆ ਘਰੋਂ। ਮੈਂ ਤਾਂ ਬੜੇ ਚਾਅ ਦੇ ਨਾਲ ਆਈ ਸੀ ਵੀ ਮੈਂ ਚਾਰ ਦਿਨ ਰਹਿ ਕੇ ਆਉਣਾ ਵਾ, ਉੱਥੇ ਜਾ ਕੇ ਮੈਂ ਪੁਰਾਣੀਆਂ ਯਾਦਾਂ ਤਾਜ਼ਾ ਕਰਨੀਆਂ ਵਾ। ਕੀ ਯਾਦਾਂ ਤਾਜ਼ਾ ਹੋਈਆਂ, ਇੱਥੋਂ ਤੇ ਨਵੀਆਂ ਲੈ ਕੇ ਚੱਲੀ ਆ ਵੀ ਕੀ ਕੁਛ ਹੋਇਆ ਮੇਰੇ ਨਾਲ ਛੁੱਟੀਆਂ ਦੇ ਵਿੱਚ।
ਕਾਹਦਾ ਆਇਆ ਮੈਂ ਨਾਨਕੇ, ਗੱਲਾਂ ਹੀ ਕਰ ਕਰ ਮਾਰਤਾ ਵਾ। ਉਧਰ ਮੰਮੀ ਨੂੰ ਇੰਨੀਆਂ ਗੱਲਾਂ ਕੀਤੀਆਂ।
ਮੇਰੀ ਗੱਲ ਸੁਣ, ਕਿਉਂ ਰੋਣ ਡਿਆ ਵਾ ਹੈਂ?
ਨਹੀਂ, ਕੱਖ ਨਹੀਂ, ਉਦਾਂ ਹੀ ਡਿਆ ਮੈਂ।
ਉਹ ਮੇਰੀ ਗੱਲ ਸੁਣ, ਮੰਮੀ ਦਾ ਸੁਭਾਅ ਤੈਨੂੰ ਪਤਾ ਇਦਾਂ ਦਾ ਹੀ ਆ, ਤੇ ਮੇਰਾ ਭਰਾ ਤੂੰ ਮਨ ਨਾ ਨਿੱਕਾ ਕਰ ਆਪਣਾ, ਕੁਛ ਨਹੀਂ ਹੋਇਆ।
ਨਹੀਂ ਭਾਈ, ਮਨ ਤੇ ਨਹੀਂ ਨਿੱਕਾ ਕੀਤਾ, ਬਾ ਮੰਮੀ ਨੂੰ ਜ਼ਿਆਦਾ ਗਲਤ ਬੋਲੇ ਤੇ ਫਿਰ ਕੀ ਹੋ ਗਿਆ ਜੇ ਕੱਪ ਟੁੱਟ ਗਿਆ ਸੀ ਮੇਰੇ ਕੋਲ।
ਉਹ ਯਾਰ ਮੰਮੀ ਦਾ ਸੁਭਾਅ ਇਦਾਂ ਦਾ, ਹੁਣ ਮੈਂ ਕੀ ਕਰ ਸਕਦਾ ਇਸ ਗੱਲ 'ਚ? ਸਾਨੂੰ ਵੀ ਕਿ ਇਦਾਂ ਪੈਂਦੀ ਭਰਾਵਾ, ਅਸੀਂ ਕੀ ਕਰੀਏ?
ਮੈਂ ਕਿਹੜਾ ਭਾਜੀ ਜਾਣ ਕੇ ਤੋੜਿਆ ਸੀਗਾ।
ਤੂੰ ਮੇਰੀ ਗੱਲ ਸੁਣ, ਤੂੰ ਦੱਸ ਕੀ ਖਾਣਾ ਤੇ ਕੀ ਲੈਣਾ ਮੈਨੂੰ, ਹੁਣੇ ਮੈਂ ਲੈ ਕੇ ਦੇਣਾ ਤੈਨੂੰ।
ਨਹੀਂ ਨਹੀਂ ਭਾਜੀ, ਕੱਖ ਨਹੀਂ ਗਾ ਚਾਹੀਦਾ ਮੈਨੂੰ।
ਹੈਂ? ਨਹੀਂ ਨਹੀਂ, ਏਦਾਂ ਨਾ ਕਰ ਮੇਰਾ ਭਰਾ, ਰੋਣਾ ਨਹੀਂਗਾ, ਮੇਰੀ ਗੱਲ ਸੁਣ ਲਾ, ਠੀਕ ਹੈ ਨਾ? ਰੋਣ ਕੋ ਡਿਆ, ਕਿਹੜੀ ਕੀ ਗੱਲ ਹੋ ਗਈ ਇੱਥੇ?
ਨਹੀਂ ਭਾਜੀ।
ਤੂੰ ਤਾਂ ਭੂਆ ਨੂੰ ਸਮਝਾਉਣਾ ਸੀ ਤੇ ਤੂੰ ਰੋਣ ਡਿਆ ਸਗੋਂ।
ਭਾਈ ਮਾਮੀ ਨੇ ਮੈਨੂੰ ਪਹਿਲਾਂ ਵੀ ਬੜੀਆਂ ਗੱਲਾਂ ਕੀਤੀਆਂ ਸੀ। ਉਹ ਦਿਨ ਮੈਂ ਅਰਤੀ 'ਚ ਬੈਠਾ, ਮੈਂ ਤੇ ਡਿਆ ਸੀ ਟੀਵੀ ਵੇਖਣ ਤੇ ਮਾਮੀ ਆਏ ਤੇ ਮੈਂ ਆਂਦੀ ਕਿ ਤੂੰ ਚੱਲ ਜਾ, ਤੇਰਾ ਰੋਜ਼ ਦਾ ਹੀ ਕੰਮ ਵਾ ਇੱਥੇ ਬਹਿਣਾ, ਤੇ ਏਦਾਂ ਬਿੱਲ ਆਉਂਦਾ, ਏਦਾਂ ਕਰਕੇ ਬੜੀਆਂ ਗੱਲਾਂ ਕੀਤੀਆਂ ਮੈਨੂੰ।
ਯਾਰ ਮੈਨੂੰ ਤਾਂ ਆਪ ਬੜੀ ਸ਼ਰਮ ਆਉਣੀ ਨੇ ਕਿਹਾ ਗੱਲਾਂ ਸੁਣ ਕੇ। ਯਾਰ ਹੁਣ ਦੱਸ ਦੇ ਵੀ ਸਾਡਾ ਕਿੱਥੇ ਕਸੂਰ ਵਾ?
ਨਹੀਂ ਬਾਈ, ਤੁਹਾਡਾ ਤਾਂ ਨਹੀਂ ਕਸੂਰ ਮੈਨੂੰ ਪਤਾ, ਨਾ ਹੀ ਮਾਮਾ ਜੀ ਦਾ ਕਸੂਰ ਵਾ। ਮਾਮੀ ਨੂੰ ਤੇ ਅਸੀਂ ਕੋਈ ਕਿਹਾ ਵੀ ਨਹੀਂ।
ਯਾਰ ਅਸੀਂ ਹੁਣ ਯਾਰ ਅਸੀਂ ਹੁਣ ਕੀ ਕਰ ਸਕਦੇ ਹਾਂ ਨਿੱਕਿਆ? ਅਸੀਂ ਯਾਰ ਲੜੀਏ ਹੁਣ ਆਪਣੇ ਘਰ ਕਪੱਤ ਪੈਂਦਾ ਤੇ ਕੱਲ ਨੂੰ ਵੱਧ ਘੱਟ ਹੋ ਗਈ ਤੇ ਕੀ ਕਰਾਂਗੇ ਯਾਰ? ਹੁਣ ਬੰਦਾ ਸਮਝਾਉਣਾ ਹੀ ਹੁੰਦਾ ਵਾ, ਕੀ ਕਰ ਸਕਦਾ ਬੰਦਾ? ਤੂੰ ਮੇਰੀ ਗੱਲ ਤੂੰ ਰੋ ਨਾ, ਤੂੰ ਦੱਸ ਮੈਨੂੰ ਕੀ ਖਾਣਾ ਤੇ ਕੀ ਲੈਣਾ, ਜਿਹੜੀ ਚੀਜ਼ ਦਾ ਹੱਥ ਰੱਖੇਗਾ ਨਾ ਚੱਲ ਮੈਂ ਨਾ ਬਾਜ਼ਾਰ ਤੈਨੂੰ ਉਹ ਲੈ ਕੇ ਦਿੰਦਾ ਵਾ।
ਨਹੀਂ ਭਾਈ, ਮਾਮੀ ਨੇ ਫੇਰ ਗੱਲਾਂ ਕਰਨੀਆਂ ਜੇ।
ਉਹ ਨਹੀਂ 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 ਕਰਦੀ ਮਾਮੀ ਗੱਲਾਂ, ਮਾਮੀ ਨੂੰ ਤੇ ਮੈਂ ਸਮਝਾਉਣਾ ਚੰਗੀ ਤਰ੍ਹਾਂ ਜਾ ਕੇ ਯਾਰ ਵੀ ਕੀ ਆਖਰ ਆ ਗਈ ਜੇ ਨਿਆਣੇ ਕੋ ਕੱਪ ਟੁੱਟ ਗਏ। ਤੂੰ ਰੋਣਾ ਨਹੀਂ ਮੇਰਾ ਵੀ, ਠੀਕ ਹੈ ਨਾ? ਪਰਵਾਹ ਨਹੀਂ ਕਰਨੀ ਭਰਾ ਦੇ ਹੁੰਦੇ ਆਪਣੇ, ਰੋਣਾ ਕਿਹੜੀ ਗੱਲੋਂ, ਕੋਈ ਗੱਲ ਨਹੀਂ। ਤੂੰ ਜਾ ਕੇ ਮੰਮੀ ਆਪਣੀ ਸਮਝਾ ਭੂਆ ਨੂੰ ਵੀ ਠੀਕ ਹੈ, ਇਦਾਂ ਦੇ ਇਦਾਂ ਰੋਈਦਾ ਨਹੀਂ ਹੁੰਦਾ, ਭੂਆ ਵੀ ਰੋਣ ਡਈ ਅੰਦਰ।
ਹੁਣ ਮੈਂ ਜਾਂਦਾ ਮੰਮੀ ਲਾਗੇ ਦੋ ਮਿੰਟ।
ਆਹੋ ਚੱਲ ਕੋਈ ਨਹੀਂ, ਦਿਲ ਨਾ ਨਿੱਕਾ ਕਰ ਆਪਣਾ। ਆਹ ਤੇ ਬੜਾ ਮਾੜਾ ਕੰਮ ਕੀਤਾ ਮਾਤਾ ਨੇ, ਹੈਂ? ਸਾਰੇ ਰਿਕਾਰਡ ਤੋੜ ਤੇ ਅੱਜ ਤੇ ਗੱਲਾਂ ਬਾਤਾਂ ਵਾਲੇ। ਉਹ ਦੋਵੇਂ ਦੋਵੇਂ ਵਿਚਾਰੇ ਰੋਣ ਡੇ ਕਿੱਦਾਂ ਭੂਆ ਮਾਰ ਮਾਰ ਕੇ, ਹੈਂ? ਯਾਰ ਬੜੀ ਮਾੜੀ ਗੱਲ, ਇਦਾਂ ਨਹੀਂ ਕਰਨਾ ਚਾਹੀਦਾ। ਹੁਣ ਕੀ ਕਰੀਏ? ਹੁਣ ਮੇਰਾ ਤੇ ਪਿਓ ਦਾ ਕੋਈ ਕਸੂਰ ਵੀ ਹੈ ਨਹੀਂ ਇਸ ਗੱਲ 'ਚ। ਤੇ ਇਦਾਂ ਕਰਦਾ ਮੰਮੀ ਨੂੰ ਜਾ ਕੇ ਚੰਗੀ ਤਰ੍ਹਾਂ ਸਮਝਾਉਣਾ ਵੀ ਕਿੱਦਾਂ ਹਟਣਾ, ਜਾਂ ਮੈਂ ਘਰੋਂ ਨਿਕਲ ਜਾਣਾ ਫਿਰ।
ਵੇਖਾਂ ਮਾਂ ਪੁੱਤ ਕਿੱਦਾਂ ਅੰਦਰ ਵੜ ਕੇ ਮੁਸਕਣ ਡਏ ਆ। ਪਹਿਲਾਂ ਚੀਜ਼ਾਂ ਵੇਖਣੀਆਂ ਨਹੀਂ ਵੀ ਅਗਲੇ ਦੀਆਂ ਇੰਨੀਆਂ ਮਹਿੰਗੀਆਂ ਚੀਜ਼ਾਂ ਵਾ, ਨੁਕਸਾਨ ਤੇ ਨੁਕਸਾਨ ਕਰੀ ਜਾਣ ਡਏ ਆ। ਭਲਾ ਬੰਦਾ ਪੁੱਛੇ ਪਿੱਛੇ ਇਹਨਾਂ ਕੱਪਾਂ 'ਚ ਚਾਹ ਪੀਂਦੇ ਜੇ? ਆ ਸਟੀਲ ਦੇ ਕੱਪ ਇਸੇ ਕੰਮ ਨੂੰ ਆ ਨਾ, ਇਹਨਾਂ 'ਚ ਚਾਹ ਪੀ ਲਓ। ਉਹ ਮੁੰਡੇ ਨੂੰ ਭਠੋਰੂ ਜਿਹੇ ਨੂੰ ਅੰਦਰ ਵਾੜ ਦਿੰਦੀ ਆ, ਜਾ ਜਾ ਕੇ ਤੇ ਪਾ ਲਿਆ ਉੱਥੋਂ। ਇਹਦੇ ਵਾਲੀ ਤੋਂ ਹੀ ਹੱਦ ਹੋਈ ਆ।
ਮੰਮੀ ਮੈਂ ਨਾ ਘਰੋਂ ਨਿਕਲ ਜਾਣਾ ਹੁਣ।
ਹਾਂ ਦੱਸ, ਕੀ ਹੋਇਆ ਵਾ? ਕਿਹੜੀ ਗੱਲ ਨਿਕਲ ਜਾਣਾ?
ਤੂੰ ਭੂਆ ਨੂੰ ਕਿਹੜੀ ਗੱਲੋਂ ਮਾੜੀ ਗੱਲਾਂ ਕੀਤੀਆਂ ਵਾਂ? ਨਾਲ ਹੀ ਨਿੱਕੇ ਮੁੰਡੇ ਦੋਵੇਂ ਜਣੇ ਰੋਣ ਡੇ ਆ।
ਮੇਰੀ ਗੱਲ ਸੁਣ, ਭੂਆ ਨੂੰ ਤਾਂ ਮੈਂ ਕੁਝ ਕਿਹਾ ਹੀ ਨਹੀਂ ਤੇ ਮੁੰਡੇ ਨੇ ਕੱਪ ਤੋੜਤਾ ਹੀ।
ਤੇ ਕੀ ਲੱਖਾਂ ਦਾ ਕੱਪ ਫੇਰ ਆ ਜਾਂਦਾ ਨਵਾਂ।
ਵੇਖਾਂ।
ਦੋ ਹਜ਼ਾਰ ਦਾ ਸੈੱਟ ਮੈਂ ਲਿਆਂਦਾ ਸੀ, ਕੋਈ ਪ੍ਰਾਹੁਣਾ ਆ ਜਾਂਦਾ ਉਹਦੇ ਗਾੜੀ ਰੱਖਣੇ ਹੁੰਦੇ ਆ। ਇਹਨੇ ਚਾਹ ਉੱਚੀ ਪੀਣੀ ਸੀ?
ਜੇ ਉਹ ਚਾਰ ਦਿਨ ਆ ਗਏ ਤੇ ਕੀ ਆਖਰ ਆ ਗਈ?
ਤੇ ਫੇਰ ਸਾਰਾ ਸਮਾਨ ਤੜਵਾ ਲਓ ਉਹਨਾਂ ਕੋਲ ਜੇ ਆਏ ਸੀ ਤੇ।
ਤੜਵਾ ਲਓ। ਉਹਨੇ ਜਾਣ ਕੇ ਤੋੜਿਆ, ਨਿਆਣਾ ਵਿਚਾਰਾ ਟੇਪਿਆ ਤੋਂ ਕੀ ਹੋ ਗਿਆ ਵਾ?
ਉਹਨੇ ਜਾਣ ਕੇ ਹੀ ਤੋੜਿਆ ਵਾ, ਉਹਨੂੰ ਸਾਡੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ।
ਚੰਗੀਆਂ ਲੱਗਦੀਆਂ, ਉਹ ਖਾ ਗਿਆ ਸਾਡਾ ਘਰ ਆ ਕੇ, ਚੰਗੀਆਂ ਲੱਗਣੀਆਂ ਚੀਜ਼ਾਂ ਉਹਨੂੰ।
ਇਹੋ ਤੇ ਤੁਹਾਡੀਆਂ ਪਿਓ ਪੁੱਤਾਂ ਦੀਆਂ ਗੱਲਾਂ ਮਾੜੀਆਂ ਵਾ।
ਮੇਰੀ ਸੁਣਨਾ ਮੰਮੀ ਗੱਲ, ਜੇ ਤੂੰ ਭੂਆ ਨੂੰ ਕੱਢਣਾ ਨਾ ਘਰੋਂ, ਇੱਥੇ ਮਾਮੇ ਵੜ ਕੇ ਵਿਖਾਉਣ ਫਿਰ ਮੈਨੂੰ।
ਨਹੀਂ, ਮਾਮੇ ਤੇ ਰੋਜ਼ ਤੁਰੇ ਆ ਵੀ ਮਾਮੇ ਰੋਜ਼ ਆਉਂਦੇ ਇੱਥੇ। ਕਿੱਦਾਂ ਜ਼ਬਾਨ ਚਲਾਉਂਦਾ ਵਾ, ਭੂਆ ਨੂੰ ਕੱਢਣਾ ਵਾ। ਭੂਆ ਨੇ ਜਾਣਾ ਨਹੀਂ ਆਪਣੇ ਪਿੰਡ, ਛਾਉਣੀ ਪਾ ਕੇ ਬੈਠੀ ਆਣ ਕੇ।
ਇੱਕੋ ਇੱਕ ਇੱਕੋ ਇੱਕ ਤੇ ਭੂਆ ਵਾ ਸਾਡੀ, ਉਹ ਵੀ ਨਾ ਉਹ ਫਿਰ ਕੀ ਆ, ਲੋਕੀ ਮੂੰਹ ਤੇ ਗੱਲਾਂ ਕਰਨ ਸਾਨੂੰ ਮਾੜੀਆਂ।
ਤੇ ਫੇਰ ਲੋਕਾਂ ਦੀਆਂ ਪੰਜ ਪੰਜ ਨਿੰਗੀਆਂ, ਤੇਰੀ ਇੱਕ ਵਾ ਤੇ ਭੂਆ ਵਾ ਤੇ ਨੁਕਸਾਨ ਤੇ ਨੁਕਸਾਨ ਕਰੀ ਜਾਵੇ ਤੇ ਫਿਰ ਮੈਂ ਚੁੱਪ ਕੀਤੀ ਰਵਾਂ।
ਚਾਰ ਦਿਨ ਕਾਹਦਾ ਕਿ ਵੀ ਲਹੂ ਪੀ ਲਿਆ ਦੋਵਾਂ ਜਾਣਿਆਂ ਦਾ ਮੰਮੀ ਤੂੰ ਤੇ।
ਚੱਲ ਚੰਗਾ, ਲਹੂ ਪੀ ਲਿਆ ਉਹਨਾਂ ਦਾ ਮੈਂ।
ਕਿਤੇ ਤੂੰ ਨਹੀਂ ਵੇਖਿਆ ਕੋਈ ਸਿਆਣਾ, ਕੋਈ ਨਿੱਕਾ ਵਾ, ਕੋਈ ਨਿਆਣਾ ਵਾ, ਕੀ ਹਾਲ ਵਾ ਕੀ ਨਹੀਂ।
ਮੇਰੇ ਕੋਲ ਨੀ ਵੇਖਿਆ ਜਾਂਦਾ।
ਆਪਣੇ ਘਰ ਕਿਦਾਂ ਦੇ ਵਿਚਾਰੇ ਕਿਦਾਂ ਨਹੀਂ, ਇੱਥੇ ਚਾਰ ਦਿਨ ਚ ਚੰਗੇ ਜਿਹਾ ਰਹਿ ਬਣੇ ਤੇ ਕੀ ਆਖਰ ਲੱਗੀ।
ਰਹਿ ਪੈਣਗੇ, ਬੰਦਾ ਸਵੇਰੇ ਆਉਂਦਾ ਸ਼ਾਮਾਂ ਨੂੰ ਚਲ ਜਾਂਦਾ ਵਾ। ਚਾਰ ਪੰਜ ਦਿਨ ਹੋ ਗਏ ਇਹਨਾਂ ਨੂੰ ਇੱਥੇ ਬੈਠਿਆਂ ਨੂੰ।
ਤੇ ਨਾਨਕੇ ਆਈ ਉਹ ਕਿਤੇ ਹੋਰ ਗਏ ਸੀ?
ਤੇ ਤੂੰ ਨੀ ਨਾਨਕੇ ਜਾਂਦਾ, ਉਹ ਨਾਨਕੇ ਆਏ ਆ ਤੇ।
ਮੈਂ ਨਹੀਂ ਵੜਦਾ ਨਾਨਕੇ ਅੱਜ ਤੋਂ ਬਾਅਦ, ਤੇ ਨਾ ਉਹ ਵੜਨ ਜੇ ਮੇਰੀ ਭੂਆ ਨਾਲ ਸਲੂਕ ਕਰਨੇ ਆ।
ਆਹੋ, ਤੂੰ ਨੀ ਵੜਦਾ। ਉਹ ਤੇ ਆਉਣਗੇ, ਜਿੰਨਾ ਚਿਰ ਮੈਂ ਜਿੰਦੀ ਆ ਨਾ ਉਹਨਾਂ ਤੇ ਆਉਣਾ ਹੀ ਆਉਣਾ, ਤੂੰ ਜੋ ਮਰਜ਼ੀ ਕਰ ਲਾ।
ਤੇ ਤੇ ਜਿੰਨਾ ਚਿਰ ਮੈਂ ਹੈਗਾ ਨਾ ਤੇ ਮੇਰੀ ਭੂਆ ਵੀ ਆਉਣੀ ਆ, ਤੇ ਮੇਰੀ ਭੂਆ ਨੂੰ ਗੱਲ ਨਹੀਂ ਕਰਨੀ ਕਿਸੇ ਨੇ।
ਤੇ ਭੂਆ ਆਵੇ ਤੇ ਚੱਜ ਨਾਲ ਆਵੇ, ਜੇ ਏਦਾਂ ਦੇ ਕੰਮ ਕਰੂ ਨਾ ਫਿਰ ਗੱਲਾਂ ਕਰਾਉਣੀਆਂ ਹੀ ਉਹਨੇ।
ਚੱਜ ਨਾ ਆਵੇ ਭੂਆ, ਕੰਮ ਸਾਰੇ ਉਹ ਉਦਾਂ ਦੇ ਕਰਨ ਡਈ ਆ, ਕਦੀ ਬਿਮਾਰ ਹੁੰਦੇ ਬਹਾਨੇ, ਕਦੀ ਕੋਈ ਬਹਾਨੇ।
ਕੰਮ ਕਰਨ ਡਈ ਤੇ ਰੋਟੀ ਨਹੀਂ ਖਾਣ ਡਈ, ਸਾਨ ਕਰਨ ਡਈ ਆ।
ਰੋਟੀ ਰੋਟੀ ਆਪਣੇ ਘਰ ਨਹੀਂ ਖਾਣ ਡਈ ਉਹ।
ਤੇ ਖਾਂਦੀ ਰਹਿੰਦੀ ਫਿਰ, ਮੈਂ ਕਿਹੜਾ ਲੈਣ ਗਈ ਸਾਨੂੰ।
ਪਰ ਮੰਮੀ ਤੇਰਾ ਤੇ ਬੜੀ ਮਾੜੀ ਗੱਲ ਵਾ ਜਿਹੜੀ।
ਤੂੰ ਨਾ ਚੁੱਪ ਕਰ, ਬਹੁਤੀ ਜ਼ਬਾਨ ਨਾ ਚਲਾ। ਭੂਆ ਦਾ ਕਰਕੇ ਤੇ ਮੇਰੇ ਨਾਲ ਸਿਰ ਅੜਾਉਣ ਡਿਆ ਕਿੱਦਾਂ ਇਹ।
ਮੈਂ ਜਾ ਕੇ ਪਿਓ ਨੂੰ ਦੱਸਦਾ ਵਾਂ ਵੀ ਕੀ ਹਰਕਤ ਕੀਤੀ ਆ ਸਾਰੀ।
ਜਾਂ ਦੱਸ ਦੇ ਪਿਓ ਨੂੰ, ਪਿਓ ਨੂੰ ਕਿਹੜਾ ਕੋਈ ਪਤਾ ਨਹੀਂਗਾ।
ਪਤਾ ਨਹੀਂਗਾ,
ਪਿਓ ਵੀ ਬਥੇਰਾ ਵਾ, ਹੱਥ ਲੱਗਾ ਸੀ ਚੁੱਕਣ। ਇਹੋ ਤਾਂ ਚਾਹੁੰਦੇ ਜੇ ਤੁਸੀਂ ਸਾਰੇ ਜਾਣੇ।
ਹੱਥ ਲੱਗਾ ਚੁੱਕਣ ਤੇ ਬੰਦਾ ਨਾ ਇਹ ਕੰਮ ਕਰੇ ਤੇ ਨਾ ਇਹ ਗੱਲ ਕੋਈ ਹੋਵੇ।
ਤੇ ਜੇ ਉਹਨੂੰ ਸਮਝਾ ਲੈ ਤੇ ਉਹ ਸੋਈ ਚ ਕੀ ਕਰਦਾ ਘੜੀ ਘੜੀ? ਇੱਕ ਵਾਰ ਤਾਂ ਢਿੱਡ ਰਾਸ਼ਨ ਨਾਲ ਭਰ ਲਿਆ ਸੀ, ਫੇਰ ਐਡੀ ਛੇਤੀ ਭੁੱਖ ਲੱਗ ਗਈ ਉਹਨੂੰ।
ਭੁੱਖ ਲੱਗੀ, ਨਿਆਣਾ ਵਾ, ਜੀ ਕਰੀ ਪੈਂਦਾ, ਕੀ ਗੱਲ ਵੇਖ ਕੇ
ਨਿਆਣਾ ਵਾ ਅੰਦਰ ਖਾਈ ਜਾਣਾ ਨਿਆਣਾ ਉਹਦੇ।
ਆਈ ਜਾਣਾ। ਪਰ ਮੰਮੀ ਅੱਜ ਤੋਂ ਬਾਅਦ ਮੈਨੂੰ ਕੋਈ ਇਹੋ ਜਿਹੀ ਗੱਲ ਨਾ ਸੁਣ ਜੇ ਹੁਣ, ਉਹਨਾਂ ਰਹਿਣਾ ਵਾ ਦੋ ਚਾਰ ਦਿਨ ਜੀ ਹੋਰ ਐਵੇਂ।
ਆ ਚੰਗਾ ਚੰਗਾ, ਜਾ ਆਪਣਾ ਕੰਮ ਕਰ। ਵੇਖਾਂ ਕਿੱਡਾ ਭੂਆ ਦਾ ਹਮਦਰਦੀ ਆਇਆ ਵਾ, ਉਹਨਾਂ ਰਹਿਣਾ ਵਾ ਦੋ ਚਾਰ ਦਿਨ। ਇਹੋ ਜਿਹਾ ਕੰਮ ਕਰਨਗੇ ਨਾ ਫੇਰ ਮੈਂ ਇੱਕ ਦਿਨ ਨੀ ਇਹਨਾਂ ਨੂੰ ਟਿਕਣ ਦਿੰਦੀ। ਵੇਖੀ ਨਾ ਮੈਂ ਇਹਨਾਂ ਨੂੰ ਕੱਢੂੰਗੀ ਤੇ ਨਾਨਕਿਆਂ ਨੂੰ ਨਹੀਂ ਵੜਨ ਦੇਣਾ, ਮਾਮੇ ਨਾ ਇੱਥੇ ਆਉਣ, ਮਾਮਿਆਂ ਤੇ ਆਉਣਾ ਹੀ ਆਉਣਾ, ਜਿੱਥੇ ਤੇਰਾ ਜ਼ੋਰ ਲੱਗਦਾ ਲਾ ਲਾ ਤੂੰ।